ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਦੇ ਵਿੱਚ ਇੱਕ ਵਾਰ ਫਿਰ ਵਿਵਾਦ ਵੱਧ ਗਿਆ ਹੈ। ਇਹ ਵਿਵਾਦ ਵਧਿਆ ਹੈ ਗੁਰਦੁਆਰੇ ਨੂੰ ਲੈ ਕੇ। ਗੁਰਦੁਆਰੇ ਦਾ ਨਾਮ ਦੱਸਿਆ ਜਾ ਰਿਹਾ ਹੈ ਗਨੀ ਖਾਂ ਅਤੇ ਨਬੀ ਖਾਂ ਸਾਹਿਬ, ਯਾਨੀ ਕਿ ਇਸ ਗੁਰਦੁਆਰੇ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਇੱਥੋਂ ਲੱਖਾਂ ਰੁਪਏ ਪੈਸਾ ਜਿਹੜਾ ਹੈ ਗਬਨ ਕੀਤਾ ਗਿਆ ਹੈ। ਦੋ ਆਗੂ ਨੇ Shiromani Akali Dal ਦੇ, ਸਾਬਕਾ ਪ੍ਰਧਾਨ ਦਲਜੀਤ ਸਿੰਘ ਗਿੱਲ ਅਤੇ ਸਾਬਕਾ ਕੌਂਸਲਰ ਜਗਦੀਸ਼ ਸਿੰਘ ਰਠੌਰ ਨਾਲੋਂ ਅੱਜ Shiromani Akali Dal ਨੇ ਆਪਣਾ ਨਾਤਾ ਤੋੜ ਲਿਆ ਹੈ। ਦੱਸ ਦਈਏ ਕਿ ਗਿੱਲ ਅਤੇ ਰਠੌਰ ਨੇ ਪਿਛਲੇ ਦਿਨਾਂ ਦੇ ਵਿੱਚ ਵਿੱਚ ਕਰੋੜਾਂ ਰੁਪਏ ਦੀਆਂ ਟਰਾਂਸੈਕਸ਼ਨਸ ਜਿਹੜੀਆਂ ਨੇ ਗੁਰਦੁਆਰੇ ਦੇ ਖਾਤੇ ਵਿੱਚੋਂ ਆਪਣੇ ਰਿਸ਼ਤੇਦਾਰਾਂ ਦੇ ਨਾਮ ਉੱਤੇ ਕੀਤੀਆਂ ਨੇ। ਅਜਿਹਾ ਕਿਉਂ ਹੋਇਆ, ਅਜਿਹਾ ਲਾਲਚ ਕਿਉਂ ਆਇਆ, ਇਹ ਤਾਂ ਰਠੌਰ ਅਤੇ ਗਿੱਲ ਹੀ ਜਾਣਦੇ ਨੇ। ਯਾਨੀ ਕਿ ਜਗਦੀਸ਼ ਸਿੰਘ ਰਠੌਰ ਅਤੇ ਪ੍ਰਧਾਨ ਦਲਜੀਤ ਸਿੰਘ ਗਿੱਲ, ਇਹਨਾਂ ਨੇ ਕਰੋੜਾਂ ਰੁਪਏ ਦੀ ਟਰਾਂਸੈਕਸ਼ਨਾਂ ਕੀਤੀਆਂ ਨੇ ਗੁਰਦੁਆਰਾ ਕਮੇਟੀ ਦੇ ਅਕਾਊਂਟ ਦੇ ਵਿੱਚੋਂ। ਗੁਰਦੁਆਰੇ ਦਾ ਨਾਮ ਦੱਸਿਆ ਜਾ ਰਿਹਾ ਹੈ ਜੀ ਗਨੀ ਖਾਂ ਅਤੇ ਨਬੀ ਖਾਂ। ਇਹ ਇਤਿਹਾਸਕ ਗੁਰਦੁਆਰੇ ਨੇ ਪੰਜਾਬ ਦੇ, ਜਿੱਥੇ ਲੱਖਾਂ ਕਰੋੜਾਂ ਰੁਪਏ ਦਾ ਮੱਥਾ ਟੇਕਿਆ ਜਾਂਦਾ ਹੈ ਅਤੇ ਇਹਨਾਂ ਦੋਨਾਂ ਨੇ ਮਿਲ ਕੇ ਜਿਹੜੇ ਕਰੋੜਾਂ ਰੁਪਏ ਦਾ ਗਬਨ ਕੀਤਾ ਹੈ। ਯਾਨੀ ਕਿ ਉਹ ਪੈਸਾ ਜਦੋਂ ਬੈਂਕ ਡਿਟੇਲ ਕੀਤੀ ਗਈ, ਬੈਂਕ ਦੀ ਡਿਟੇਲ ਚੈੱਕ ਕੀਤੀ ਗਈ, ਟਰਾਂਸੈਕਸ਼ਨਾਂ ਚੈੱਕ ਕੀਤੀਆਂ ਗਈਆਂ, ਇਹਨਾਂ ਨੇ ਪੈਸਾ ਆਪਣੇ ਰਿਸ਼ਤੇਦਾਰਾਂ ਨੂੰ, ਕੁਝ ਦੂਰ ਦੇ, ਕੁਝ ਨੇੜੇ ਦੇ ਅਤੇ ਕੁਝ ਆਪ ਦੇ ਘਰ ਦੇ ਮੈਂਬਰਾਂ ਦੇ ਨਾਮ ਉੱਤੇ ਕਰੋੜਾਂ ਰੁਪਏ ਦੀਆਂ ਟਰਾਂਸੈਕਸ਼ਨਾਂ ਕੀਤੀਆਂ ਨੇ। ਇਸ ਨੂੰ ਲੈ ਕੇ ਬੜਾ ਵੱਡਾ ਬਵਾਲ ਮਚਿਆ। ਦੂਸਰੇ ਪਾਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਨੇ ਇਹਨਾਂ ਦੇ ਨਾਲ ਅੱਜ ਨਾਤਾ ਤੋੜ ਦਿੱਤਾ ਹੈ। ਦੱਸ ਦਈਏ, ਐਸਜੀਪੀਸੀ ਨੇ ਇਹ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਣਦੀ ਕਾਰਵਾਈ ਵੀ ਇਹਨਾਂ ਉੱਤੇ ਕੀਤੀ ਜਾਵੇਗੀ, ਕਿਉਂਕਿ ਗੁਰਦੁਆਰੇ ਦੀ ਜਿਹੜੀ ਭੇਟ ਹੁੰਦੀ ਹੈ, ਪੈਸਾ ਹੁੰਦਾ ਹੈ, ਉਹ ਸਿੱਖ ਸੰਗਤ ਵਾਸਤੇ ਹੁੰਦਾ ਹੈ, ਗੁਰਦੁਆਰਿਆਂ ਵਾਸਤੇ ਹੁੰਦਾ ਹੈ, ਲੋੜਵੰਦਾਂ ਵਾਸਤੇ ਹੁੰਦਾ ਹੈ। ਲੇਕਿਨ ਇਹਨਾਂ ਦੋ ਪ੍ਰਬੰਧਕਾਂ ਨੇ ਬੜਾ ਲੁੱਟਿਆ ਪੈਸਾ ਗੁਰਦੁਆਰਾ ਨਬੀ ਖਾਂ ਅਤੇ ਗਨੀ ਖਾਂ ਗੁਰਦੁਆਰੇ ਦੇ ਵਿੱਚੋਂ। ਉਸ ਦੀਆਂ ਡਿਟੇਲਾਂ, ਉਸ ਦੇ ਪ੍ਰੋਪਰ ਸਬੂਤ ਜਿਹੜੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਲੱਗ ਗਏ ਨੇ। ਅੱਜ ਪ੍ਰਧਾਨ ਨੇ ਵੱਡਾ ਐਲਾਨ ਕੀਤਾ ਹੈ ਇਹਨਾਂ ਦੋ ਅਹੁਦੇਦਾਰਾਂ ਦੇ ਨਾਲ, ਜਿਨ੍ਹਾਂ ਦੇ ਨਾਮ ਜਗਜੀਤ ਰਠੌਰ ਅਤੇ ਸਾਬਕਾ ਪ੍ਰਧਾਨ ਦਲਜੀਤ ਸਿੰਘ ਗਿੱਲ ਦੱਸੇ ਜਾਂਦੇ ਨੇ। ਇਹਨਾਂ ਦੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ Shiromani Akali Dal ਨੇ ਆਪਣਾ ਰਿਸ਼ਤਾ ਤੋੜ ਲਿਆ ਹੈ। ਦੇਖੋ ਕਿ ਗੁਰੂ ਘਰਾਂ ਦੇ ਵਿੱਚ ਵੀ ਜਿਹੜੇ ਪ੍ਰਧਾਨ ਜਾਂ ਸਾਬਕਾ ਜਿਹੜੇ ਕੌਂਸਲਰ ਹੁੰਦੇ ਨੇ, ਉਹ ਗੁਰਦੁਆਰੇ ਦੇ ਪੈਸੇ ਉੱਤੇ ਅੱਖ ਰੱਖਦੇ ਨੇ।
ਅੱਜ ਜਿਵੇਂ ਹੀ ਪਤਾ ਲੱਗਿਆ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਹਨਾਂ ਦੋ ਆਗੂਆਂ ਦੇ ਨਾਲ ਰਿਸ਼ਤਾ ਤੋੜ ਲਿਆ, ਇਹਨਾਂ ਦਾ ਮੁਕੰਮਲ ਬਾਈਕਾਟ ਕਰ ਦਿੱਤਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਅਤੇ Shiromani Akali Dal ਵਿੱਚੋਂ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੋਨਾਂ ਤੇ, ਪ੍ਰਧਾਨ ਦਲਜੀਤ ਸਿੰਘ ਗਿੱਲ ਅਤੇ ਸਾਬਕਾ ਕੌਂਸਲਰ ਦਲਜੀਤ ਸਿੰਘ ਰਠੌਰ, ਇਹਨਾਂ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਣਦੀ ਕਾਰਵਾਈ ਕਰਵਾਈ ਜਾਵੇਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਧੰਨਵਾਦ।